ਦੋਸਤੋ, ਸੱਚ ਕਹਾਂ ਤਾਂ ਇਹ ਹੈ, ਜੋ ਸਮਾਜ ਕਰਦਾ ਹੈ ਲਿਖਾਰੀ ਉਹੀ ਲਿਖਦੇ ਹਨ। ਸਮਾਜ ਚੰਗਾ ਕਰਨਾ ਸ਼ੁਰੂ ਕਰ ਦੇਵੇ ਤੇ ਲਿਖਾਰੀ ਵੀ ਚੰਗਾ ਹੀ ਲਿਖਣਗੇ। ਜੇ ਸਮਾਜ ਕੋਈ ਬੁਰਾ ਕਰਦਾ ਹੈ ਤੇ ਲਿਖਾਰੀ ਵੀ ਉਸ ਨੂੰ ਬੁਰਾ ਕਹਿਣਗੇ। ਤਾਂ ਇੱਕ ਨਜ਼ਮ ਹੈ ਵੀ ਉਹਨਾਂ ਨੇ ਮੇਰੇ ਤੇ ਝੂਠ ਲਿਖਣ ਦਾ ਇਲਜ਼ਾਮ ਲਗਾਇਆ ਹੈ, ਪਰ ਮੈਂ ਸਿਰਫ ਸੱਚ, ਸਿਰਫ ਸੱਚ ਲਿਖਿਆ ਹੈ, ਸਮੇਂ ਨੂੰ ਤੋਰ ਕੇ, ਸਮਾਜ ਨੂੰ ਹੰਢਾ ਕੇ। ਉਹ ਮੈਨੂੰ ਮੌਤ ਦੀ ਸਜ਼ਾ ਦਿੰਦੇ ਹਨ, ਉਹ ਮੈਨੂੰ ਜ਼ਹਿਰ ਪੀ ਕੇ ਮਰਨ ਲਈ ਕਹਿੰਦੇ ਹਨ। ਮੈਂ ਫਿਰ ਕਹਿੰਦਾ ਹਾਂ ਕਿ ਮੈਂ ਸਿਰਫ ਸੱਚ, ਸਿਰਫ ਸੱਚ ਲਿਖਿਆ ਹੈ ਸਮਾਜ ਨੂੰ ਵੇਖ ਕੇ। ਬਸ ਉਹ ਇੰਨਾ ਰਹਿਮ ਕਰਦੇ ਹਨ ਕਿ ਮੈਂ ਜ਼ਹਿਰ ਨੂੰ ਸ਼ਹਿਦ ਦੇ ਨਾਲ ਮਿਲਾ ਕੇ ਪੀ ਲਵਾਂ। ਮੈਂ ਸੋਚਦਾ ਹਾਂ ਕਿ ਇੱਕ ਇਲਜ਼ਾਮ ਆਪਣੇ ਸਿਰ ਹੋਰ ਕਿਉਂ ਲਵਾਂ, ਸ਼ਹਿਦ ਨੂੰ ਜ਼ਹਿਰ ਨਾਲ ਮਿਲਾਉਣ ਦਾ। ਮੈਂ ਕਹਿੰਦਾ ਹਾਂ ਕਿ ਮੈਨੂੰ ਮੌਤ ਦੀ ਸਜ਼ਾ ਦੇਣ ਦੀ ਕੋਈ ਜ਼ਰੂਰਤ ਨਹੀਂ, ਮੇਰੀ ਕਲਮ ਖੋਹ ਲਵੋ, ਮੈਂ ਖੁਦ ਬਖੁਦ ਮਰ ਜਾਵਾਂਗਾ। ਸ਼ੁਕਰੀਆ। ਸੱਚ ਕਹਾਂ ਤਾਂ ਇਹ ਹੈ।